ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ। ਮਨ ਤਨ ਭੀਤਰ ਲਾਗੀ ਪਿਆਸ, ਗੁਰ ਦਇਆਲ ਪੂਰੀ ਮੇਰੀ ਆਸ। ਮਨ ਤਨ ਭੀਤਰ ਲਾਗੀ ਪਿਆਸ, ਗੁਰ ਦਇਆਲ ਪੂਰੀ ਮੇਰੀ ਆਸ। ਕਿਲਬਿਖ ਕਾਟੇ ਸਾਧ ਸੰਗ, ਨਾਮ ਜਪਿਓ ਹਰ ਨਾਮ ਰੰਗ। ਗੁਰ ਪ੍ਰਸਾਦ ਬਸੰਤ ਬਨਾ, ਚਰਨ ਕਮਲ ਹਿਰਦੈ ਉਰ ਧਾਰੇ। ਸਦਾ ਸਦਾ ਹਰ ਜਸ ਸੁਨਾ। ਰਹਾਉ। ਸਮਰੱਥ ਸੁਆਮੀ ਕਾਰਣ ਕਰਨ, ਮੋਹਿ ਅਨਾਥ ਪ੍ਰਭ ਤੇਰੀ ਸ਼ਰਨ। ਜੀਅ ਜੰਤ ਤੇਰੇ ਆਧਾਰ, ਕਰ ਕਿਰਪਾ ਪ੍ਰਭ ਲੇਹ ਨਿਸਤਾਰ। ਭਵ ਖੰਡਨ ਦੁਖ ਨਾਸ ਦੇਵ, ਸੁਰ ਨਰ ਮੁਨ ਜਨ ਤਾ ਕੀ ਸੇਵ।
ਧਰਨ ਆਕਾਸ ਜਾ ਕੀ ਕਲਾ ਮਾਹੇ, ਤੇਰਾ ਦੀਆ ਸਭ ਜੰਤ ਖਾਹੇ। ਅੰਤਰਜਾਮੀ ਪ੍ਰਭ ਦਇਆਲ, ਆਪਣੇ ਦਾਸ ਕੋ ਨਦਰ ਨਿਹਾਲ। ਕਰ ਕਿਰਪਾ ਮੋਹਿ ਦੇਹੁ ਦਾਨ, ਜਪ ਜੀਵੈ ਨਾਨਕ ਤੇਰੋ ਨਾਮ। ਜਪ ਜੀਵੈ ਨਾਨਕ ਤੇਰੋ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰ ਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।